ਸਤੰਬਰ ਦਾ ਮਹੀਨਾ ਅੱਧੇ ਤੋਂ ਵੱਧ ਬੀਤ ਚੁੱਕਾ ਹੈ, ਪਰ ਮੌਨਸੂਨੀ ਆਫਤ ਰੁਕਣ ਦਾ ਨਾਂ ਨਹੀਂ ਲੈ ਰਹੀ। Uttarakhand ਦੇ ਵਿੱਚ ਇੱਕ ਵਾਰ ਫਿਰ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ Chamoli ਦੇ ਵਿੱਚ ਬੱਦਲ ਫਟਿਆ ਤੇ ਉਸ ਤੋਂ ਬਾਅਦ ਹਰ ਪਾਸੇ ਹਾਹਾਕਾਰ ਮਚ ਗਈ। ਹੁਣ ਤੱਕ ਜੋ ਜਾਣਕਾਰੀ ਹੈ, ਦਸ ਤੋਂ ਵੱਧ ਲੋਕ ਹਾਲੇ ਵੀ ਲਾਪਤਾ ਹੈ ਤੇ ਕਈ ਘਰ ਜਿਹੜੇ ਨੇ ਜ਼ਮੀਨਦੋਜ਼ ਹੋ ਚੁੱਕੇ ਨੇ। ਲਗਾਤਾਰ ਰੈਸਕਿਊ ਦੇ ਵਿੱਚ ਟੀਮਾਂ ਜਿਹੜੀਆਂ ਨੇ ਉਹ ਜੁਟੀਆਂ ਹੋਈਆਂ ਨੇ, ਪਰ ਕਿਸ ਤਰੀਕੇ ਦੇ ਨਾਲ ਤਬਾਹੀ ਜਿਹੜੀ ਹੈ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ, ਇਸ ਦੀ ਗਵਾਹੀ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਉਹ ਭਰ ਰਹੀਆਂ ਨੇ। ਤਾਂ Chamoli ਦੇ NandaNagar ਦੇ ਵਿੱਚ ਬੱਦਲ ਫਟਦਾ ਹੈ, ਜਿਸ ਦੇ ਕਾਰਨ ਦੋ ਪਿੰਡ ਜਿਹੜੇ ਨੇ ਸਭ ਤੋਂ ਵੱਧ ਚਪੇਟ ਦੇ ਵਿੱਚ ਆਉਂਦੇ ਨੇ। ਇੱਕ ਪਿੰਡ ਦਾ ਨਾਂ ਕੁਤਰੀ ਫਾਲੀ ਹੈ ਅਤੇ ਇੱਕ ਹੈ ਤੁਰਮਾ, ਜਿਸ ਦੇ ਵਿੱਚ ਜੋ ਜਾਣਕਾਰੀ ਹੈ ਕਿ ਅੱਠ ਲੋਕ ਇੱਕ ਪਿੰਡ ਦੇ ਤੇ ਦੋ ਵਿਅਕਤੀ ਇੱਕ ਪਿੰਡ ਦੇ ਨੇ ਜੋ ਲਾਪਤਾ ਨੇ, ਜਿਨ੍ਹਾਂ ਦੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਇਹਨਾਂ ਦਾ ਕੋਈ ਥਹੁ ਪਤਾ ਨਹੀਂ ਲੱਗ ਸਕਿਆ। ਕਈ ਘਰ ਜਿਹੜੇ ਨੇ ਢਹਿ ਢੇਰੀ ਹੋ ਜਾਂਦੇ ਨੇ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਇਹ ਤਬਾਹੀ ਜਿਹੜੀ ਹੈ ਦੇਖਣ ਨੂੰ ਮਿਲਦੀ ਹੈ। ਤਾਂ ਦੱਸਦੀਏ ਕਿ Uttarakhand ਦੇ ਦੇਹਰਾਦੂਨ ਦੇ ਵਿੱਚ ਬੀਤੇ ਦਿਨੀ ਹੀ ਸਹਸਤਰ ਧਾਰਾ ਦੇ ਵਿੱਚ ਵੀ ਬੱਦਲ ਫਟਿਆ ਸੀ, ਉੱਥੇ ਵੀ ਇਹ ਤਬਾਹੀ ਹੋਈ ਸੀ। ਕੁਝ ਦਿਨ ਪਹਿਲਾਂ ਦੀ ਇਹ ਜਾਣਕਾਰੀ ਹੈ ਤੇ ਫਿਰ ਇੱਕ ਵਾਰ ਫਿਰ ਜਿਹੜੀ ਹੈ Uttarakhand ਦੇ ਵਿੱਚ ਇਹ ਤਬਾਹੀ ਜਿਹੜੀ ਹੈ ਮੁੜ ਦੇਖਣ ਨੂੰ ਮਿਲੀ, ਜਿੱਥੇ ਕਈ ਘਰ ਜਿਹੜੇ ਨੇ ਢਹਿ ਢੇਰੀ ਹੋ ਗਏ, ਕਈ ਗੱਡੀਆਂ ਨੁਕਸਾਨੀਆਂ ਗਈਆਂ ਤੇ ਹਰ ਪਾਸੇ ਜੋ ਤਬਾਹੀ ਸੀ ਉਹ ਦੇਖਣ ਨੂੰ ਮਿਲ ਰਹੀ। ਕਿਸ ਤਰੀਕੇ ਦੇ ਨਾਲ ਹਾਲਾਤ ਇਸ ਵੇਲੇ Chamoli ਦੇ ਵਿੱਚ ਬਣੇ ਹੋਏ ਨੇ, ਜਿੱਥੇ ਦੇਰ ਰਾਤ ਜੋ ਜਾਣਕਾਰੀ ਹੈ ਕਿ ਬੱਦਲ ਫਟਦਾ ਹੈ, ਲੋਕਾਂ ਨੂੰ ਸਮਝ ਹੀ ਨਹੀਂ ਆਉਂਦਾ ਕਿ ਆਖਰ ਇਹ ਹੋ ਕੀ ਗਿਆ। ਲੋਕਾਂ ਨੂੰ ਸਮਝਣ ਦਾ, ਸੰਭਲਣ ਦਾ ਮੌਕਾ ਹੀ ਨਹੀਂ ਮਿਲਦਾ। ਪਰਿਵਾਰਕ ਜੀ ਜਿਹੜੇ ਨੇ ਆਪਣੇ ਮੈਂਬਰਾਂ ਨੂੰ ਲੱਭ ਰਹੇ ਨੇ, ਕਿਉਂਕਿ ਜਦੋਂ ਇਹ ਤਬਾਹੀ ਆਉਂਦੀ ਹੈ, ਕਿਉਂਕਿ ਜਦੋਂ ਬੱਦਲ ਫਟਦਾ ਹੈ ਤੇ ਮੀਂਹ ਇੰਨੀ ਤੇਜ਼ੀ ਦੇ ਨਾਲ ਆਉਂਦਾ ਹੈ, ਫਲੈਸ਼ ਫਲੱਡ ਆ ਜਾਂਦੇ ਨੇ ਤੇ ਆਪਣੇ ਨਾਲ ਰੋੜ ਕੇ ਹਰ ਸਮਾਨ ਨੂੰ ਲੈ ਜਾਂਦੇ ਨੇ। ਉਹ ਚਾਹੇ ਘਰ ਹੋਵੇ ਜਾਂ ਫਿਰ ਕੋਈ ਵਿਅਕਤੀ ਹੋਵੇ, ਉਸ ਨੂੰ ਰੋੜ ਕੇ ਆਪਣੇ ਨਾਲ ਲੈ ਜਾਂਦੇ ਨੇ। ਤਾਂ ਕਈ ਲੋਕ ਜਿਹੜੇ ਨੇ ਇਸ ਵੇਲੇ ਬੇਘਰ ਹੋ ਚੁੱਕੇ ਨੇ, ਆਪਣਿਆਂ ਨੂੰ ਲੱਭ ਰਹੇ ਨੇ। ਲਗਾਤਾਰ ਐਨਡੀਆਰਐਫ ਦੀਆਂ ਟੀਮਾਂ ਹੋਣ, ਐਸਡੀਆਰਐਫ ਦੀਆਂ ਟੀਮਾਂ ਹੋਣ, ਸਥਾਨਕ ਪੁਲਿਸ ਹੋਣ ਜਾਂ ਫਿਰ ਲੋਕ ਹੋਣ, ਮਦਦ ਦੇ ਲਈ ਅੱਗੇ ਆ ਰਹੇ ਨੇ। ਐਂਬੂਲੈਂਸ ਵੀ ਮੌਕੇ ਤੇ ਬੁਲਾਈ ਗਈ ਹੈ, ਲਗਾਤਾਰ ਰਾਹਤ ਕਾਰਜ ਜਿਹੜਾ ਹੈ ਉਹ ਚਲਾਇਆ ਜਾ ਰਿਹਾ। ਪਰ ਸਿੱਧੀਆਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ Chamoli ਦੀਆਂ ਦਿਖਾਵਾਂਗੇ, ਜਿੱਥੇ NandaNagar ਹੈ। NandaNagar ਦੇ ਵਿੱਚ ਬੱਦਲ ਫਟਦਾ ਹੈ ਤੇ ਉਸ ਤੋਂ ਬਾਅਦ ਕੁੰਤਰੀ ਫਾਲੀ ਤੇ ਤੁਰਮਾ, ਇਹ ਦੋ ਪਿੰਡ ਦੱਸੇ ਜਾ ਰਹੇ ਨੇ ਜਿੱਥੇ ਤਬਾਹੀ ਸਭ ਤੋਂ ਵੱਧ ਦੇਖਣ ਨੂੰ ਮਿਲੀ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਇਸ ਵੇਲੇ ਡਰੇ ਹੋਏ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਦੇਹਰਾਦੂਨ, ਰਿਸ਼ੀਕੇਸ਼, ਪੌੜੀ ਗੜਵਾਲ, ਉੱਤਰਕਾਸ਼ੀ, ਹਰਿਦੁਆਰ ਸਮੇਤ ਕਈ ਜ਼ਿਲ੍ਹੇ ਨੇ ਜਿੱਥੇ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਿਹੜਾ ਹੈ ਜਾਰੀ ਕੀਤਾ ਗਿਆ। ਚੇਤਾਵਨੀ ਦਿੱਤੀ ਗਈ ਹੈ ਕਿ ਭਾਰੀ ਮੀਂਹ ਪਏਗਾ। ਪ੍ਰਸ਼ਾਸਨ ਇਸ ਵੇਲੇ ਅਲਰਟ ਮੋਡ ਦੇ ਵਿੱਚ ਹੈ। ਜੋ ਸੰਵੇਦਨਸ਼ੀਲ ਇਲਾਕੇ ਨੇ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਨਦੀ ਕੰਢੇ ਜਿਹੜੇ ਲੋਕ ਨੇ ਉਹਨਾਂ ਨੂੰ ਸੁਰੱਖਿਅਤ ਸਥਾਨ ਤੇ ਜਾਣ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਸੁਰੱਖਿਅਤ ਥਾਵਾਂ ਦੇ ਉੱਤੇ ਚਲੇ ਜਾਣ। ਤਾਂ ਇਸ ਵੇਲੇ ਕਿਸ ਤਰੀਕੇ ਦੇ ਨਾਲ ਤਬਾਹੀ ਦਾ ਇਹ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ। ਪ੍ਰਸ਼ਾਸਨ ਲੋਕਾਂ ਨੂੰ ਇਹਤਿਆਤ ਵਜੋਂ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕਰ ਰਿਹਾ ਹੈ। ਇਸ ਤੋਂ ਇਲਾਵਾ ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਵੀ ਅੱਜ ਬੱਦਲ ਛਾਏ ਹੋਏ ਨੇ, ਕਈ ਇਲਾਕਿਆਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ। ਇਸ ਤੋਂ ਇਲਾਵਾ ਕਈ ਇਲਾਕਿਆਂ ਦੇ ਵਿੱਚ ਇਸ ਵੇਲੇ ਬੱਦਲ ਜਿਹੜੇ ਨੇ ਛਾਏ ਹੋਏ ਨੇ, ਕਿਉਂਕਿ ਹਿਮਾਚਲ ਦੇ ਵਿੱਚ ਹੋਵੇ, ਪਹਾੜੀ ਇਲਾਕਿਆਂ ਦੇ ਵਿੱਚ ਹੋਵੇ, ਇਸ ਵੇਲੇ ਭਾਰੀ ਮੀਂਹ ਪੈ ਰਿਹਾ ਹੈ, ਜਿਸ ਦਾ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਵੀ ਮਿਲ ਰਿਹਾ ਹੈ। ਤਾਂ ਤਬਾਹੀ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇਸ ਵੇਲੇ ਡਰ ਦਾ ਮਾਹੌਲ ਹੈ, ਕਿਉਂਕਿ ਲੋਕਾਂ ਨੇ ਅੱਖਾਂ ਸਾਹਮਣੇ ਆਪਣੇ ਆਸ਼ਿਆਨੇ ਢਹਿੰਦੇ ਹੋਏ ਵੇਖੇ ਨੇ। ਉਹ ਤਬਾਹੀ, ਉਹ ਖੌਫਨਾਕ ਮੰਜ਼ਰ ਇਹਨਾਂ ਲੋਕਾਂ ਨੂੰ ਪੁੱਛੋ ਕਿਸ ਤਰੀਕੇ ਦੇ ਨਾਲ ਸਕਿੰਟਾਂ ਦੇ ਵਿੱਚ ਇਹਨਾਂ ਨੇ ਆਪਣੇ ਘਰਾਂ ਨੂੰ ਢਹਿ ਢੇਰੀ ਹੁੰਦੇ ਦੇਖਿਆ, ਪਾਣੀ ਦੇ ਵਿੱਚ ਰੁੜਦੇ ਹੋਏ ਦੇਖਿਆ, ਕਿਸ ਤਰੀਕੇ ਦੇ ਨਾਲ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਐਨਡੀਆਰਐਫ ਹੋਣ, ਐਸਡੀਆਰਐਫ ਹੋਣ, ਪੁਲਿਸ ਹੋਵੇ, ਰੈਸਕਿਊ ਆਪਰੇਸ਼ਨ ਦੇ ਵਿੱਚ ਜੁਟੇ ਹੋਏ ਨੇ, ਕਿਉਂਕਿ ਦਸ ਲੋਕ ਜਿਹੜੇ ਨੇ ਇਸ ਵੇਲੇ ਲਾਪਤਾ ਨੇ। ਅਧਿਕਾਰੀਆਂ ਦੇ ਵੱਲੋਂ ਲਗਾਤਾਰ ਜਿਹੜੀ ਆ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕ ਸੰਵੇਦਨਸ਼ੀਲ ਇਲਾਕਿਆਂ ਦੇ ਵਿੱਚ ਰਹਿ ਰਹੇ ਨੇ ਉਹ ਸੁਰੱਖਿਅਤ ਥਾਵਾਂ ਦੇ ਉੱਤੇ ਚਲੇ ਜਾਣ, ਕਿਉਂਕਿ ਮੌਸਮ ਦਾ ਜਿਹੜਾ ਹੈ ਰੈੱਡ ਅਲਰਟ ਜਿਹੜਾ ਹੈ ਕਈ ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤਾ ਗਿਆ ਹੈ। ਮੈਡੀਕਲ ਟੀਮਾਂ, ਐਂਬੂਲੈਂਸ ਦੀਆਂ ਟੀਮਾਂ ਮੌਕੇ ਤੇ ਭੇਜੀਆਂ ਗਈਆਂ ਨੇ, ਦੋ ਲੋਕਾਂ ਦਾ ਰੈਸਕਿਊ ਤੱਕ ਕਰ ਲਿਆ ਗਿਆ ਹੈ। ਤਾਂ ਜੋ ਮੌਸਮ ਵਿਭਾਗ ਨੇ ਉਹਨਾਂ ਦੇ ਵੱਲੋਂ ਇਹਤਿਆਤ ਵਰਤਣ ਦੇ ਲਈ ਕਿਹਾ ਗਿਆ ਹੈ ਲੋਕਾਂ ਨੂੰ। ਤੇ ਇਸ ਤੋਂ ਇਲਾਵਾ ਦੱਸ ਦਈਏ ਕਿ ਫਿਲਹਾਲ ਕਿਸੇ ਤਰੀਕੇ ਦੀ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਆਈ ਹੈ। ਕੁਝ ਲੋਕ ਲਾਪਤਾ ਜ਼ਰੂਰ ਨੇ। ਮੋਕਸ਼ ਨਦੀ ਦਾ ਜੋ ਜਲ ਸਤਰ ਹੈ ਲਗਾਤਾਰ ਵੱਧਦਾ ਹੀ ਜਾ ਰਿਹਾ। ਕੀ ਕੁਝ ਜੋ ਉੱਥੇ ਦੇ ਮੌਸਮ ਵਿਗਿਆਨੀ ਨੇ ਅਤੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
जनपद Chamoli में NandaNagar घाट स्थान है, वहाँ पर गांव में बादल फटा है और बादल फटने के कारण कई मकान क्षतिग्रस्त हुए हैं। दो गांव हैं बेसिकली, एक गांव है कुंतरी लगा फाली, इसमें आठ लोग, और दूसरा है धुरमा, इसमें दो लोग अभी लापता चल रहे हैं। कुछ पशुओं की हानि बताई गई है। राहत बचाव टीमें रात में ही घटना के तत्काल बाद मौके पर पहुंच गई थी। उनके द्वारा राहत बचाव कार्य किया जा रहा है और बाकी टीमें भी रास्ते में जा रही हैं, लेकिन नंदप्रयाग और घाट के बीच में छह स्थानों पर रास्ता बाधित हुआ है। इसके कारण टीमों को अन्य टीमों को पहुंचने में विलंब हो रहा है। फिलहाल मौके पर खोजबीन जारी है और लगातार।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਜਾਣਕਾਰੀ ਦਿੱਤੀ ਗਈ ਹੈ ਕਿ ਫਿਲਹਾਲ ਹਾਲਾਤ ਕੀ ਨੇ, ਪ੍ਰਸ਼ਾਸਨ ਲਗਾਤਾਰ ਜੁਟਿਆ ਹੋਇਆ ਹੈ। ਇਹ ਘਰ ਤੁਸੀਂ ਦੇਖ ਸਕਦੇ ਹੋ, ਘਰ ਦੇ ਆਲੇ ਦੁਆਲੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ, ਪਾਣੀ ਦਾ ਵਹਾਅ ਵੀ ਇੰਨਾ ਤੇਜ਼ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਇਸੇ ਥਾਂ ਤੇ ਕੁਝ ਹੋਰ ਘਰ ਵੀ ਸੀਗੇ। ਆ ਨਿਚਲੇ ਜੋ ਘਰ ਨੇ, ਤੁਸੀਂ ਦੇਖ ਸਕਦੇ ਹੋ ਕਿ ਪੂਰੀ ਤਰੀਕੇ ਦੇ ਨਾਲ ਘਰ ਦਾ ਗਰਾਊਂਡ ਫਲੋਰ ਜਿਹੜਾ ਹੈ ਪਾਣੀ ਦੇ ਨਾਲ ਭਰ ਚੁੱਕਿਆ ਹੈ, ਨੱਕੋ ਨੱਕ ਪਾਣੀ ਆਇਆ ਹੋਇਆ ਹੈ। ਤੇ ਜੋ ਜਾਣਕਾਰੀ ਹੈ ਕਿ ਇਸੇ ਤਰੀਕੇ ਦੇ ਨਾਲ ਕਈ ਘਰ ਜਿਹੜੇ ਨੇ ਢਹਿ ਢੇਰੀ ਹੋ ਚੁੱਕੇ ਨੇ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇਹ ਘਰ ਰੁੜ ਚੁੱਕੇ ਨੇ। ਇੱਕ ਨਦੀ ਕਿਨਾਰੇ ਘਰ ਸੀਗਾ, ਬੁਰੀ ਤਰੀਕੇ ਦੇ ਨਾਲ ਤਬਾਹ ਹੋ ਗਿਆ। ਮਲਬਾ ਜਿਹੜਾ ਪਹਾੜਾਂ ਤੋਂ ਮਲਬਾ ਆ ਰਿਹਾ, ਉਹ ਆਪਣੇ ਨਾਲ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਲੈ ਕੇ ਜਾ ਰਿਹਾ। ਫਲੈਸ਼ ਫਲੱਡ ਦੇ ਕਾਰਨ ਕਈ ਥਾਵਾਂ ਤੇ ਨੁਕਸਾਨ ਹੋਇਆ ਹੈ। ਸੜਕਾਂ ਆਵਾਜਾਈ ਜਿਹੜੀ ਹੈ ਇਸ ਵੇਲੇ ਠੱਪ ਹੋ ਚੁੱਕੀ ਹੈ, ਕਿਉਂਕਿ ਕਈ ਸੜਕਾਂ ਵੀ ਨੁਕਸਾਨੀਆਂ ਗਈਆਂ ਨੇ। ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਉਚਲੇ ਪਹਾੜਾਂ ਤੋਂ ਜੋ ਮਲਬਾ ਡਿੱਗ ਰਿਹਾ ਉਹ ਦੇਖ ਕੇ ਲੋਕ ਡਰੇ ਹੋਏ ਨੇ, ਕਿਉਂਕਿ ਤਬਾਹੀ ਜਿਹੜੀ ਹੈ ਰੁਕਣ ਦਾ ਨਾਂ ਨਹੀਂ ਲੈ ਰਹੀ। ਕੁਝ ਦਿਨ ਪਹਿਲਾਂ ਹੀ ਦੇਹਰਾਦੂਨ ਦੇ ਵਿੱਚ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀ, ਜਿੱਥੇ ਸਹਸਤਰ ਤਾਰਾ ਦੇ ਵਿੱਚ ਬੱਦਲ ਫਟਿਆ ਸੀ ਤੇ ਹੁਣ ਕੁਝ ਦਿਨਾਂ ਬਾਅਦ ਹੀ ਮੁੜ Uttarakhand ਦੇ ਵਿੱਚ ਇਹ ਤਬਾਹੀ ਦਾ ਮੰਜ਼ਰ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਹਰ ਪਾਸੇ ਖੌਫਨਾਕ ਮੰਜ਼ਰ ਦਿਖ ਰਿਹਾ ਹੈ, ਕਿਉਂਕਿ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਫਲੈਸ਼ ਫਲੱਡ ਘਰਾਂ ਦੇ ਵਿੱਚ ਆ ਰਿਹਾ ਹੈ, ਲੋਕਾਂ ਨੂੰ ਆਪਣੇ ਘਰ ਛੱਡ ਕੇ ਜਾਣਾ ਪੈ ਰਿਹਾ ਹੈ। ਲੋਕ ਇਸ ਵੇਲੇ ਮਜਬੂਰ ਨੇ, ਡਰੇ ਹੋਏ ਨੇ ਕਿ ਹਾਲਾਤ ਇਸ ਵੇਲੇ Uttarakhand ਦੇ Chamoli ਦੇ ਵਿੱਚ ਬਣੇ ਹੋਏ ਨੇ। ਇਹ ਸਿੱਧੀਆਂ ਤਸਵੀਰਾਂ ਤੁਸੀਂ ਆਪ ਦੇਖ ਲਓ।
फिर हमारी तरफ लगता है ना पार मतलब खराब हो जाता है, पार पार थोड़ा क्या था ना उधर वाला वो हमारा पार ऊपर वाले ने कहा इतने नुकसान कर दो, ज्यादा नहीं कर दो। बहुत किया, बहुत ज्यादा नुकसान किया, उनके हिसाब से बैंड बजा कुछ नहीं किया।
दुई कमरा पल्तरा बोगे यार चाच गना हो यो यो बोगी पल्तरा मकान लैट्रिन बाथरूम सब बोगी होना यो पोड़े होना दीवान दुवान यो यो हम मकान यो दियो दियो यो जगु करे यो पूरा जगु ना वो भी पूरा वो यो तार मकान दियो यो तो पूरा पेड़ है पूरा बीच गते रोना अब तार से मकान है अब तार यो पूरा मलबा पूरा अब तार से मकान भी टूटी थी। बाहर वो माधो सिंह ताऊ करे पूरा मकान वह संजू भय करे बीचू मकान टूटी लुका गोर भैंस बोझ अभी पवन करे भी।
इतनी बड़ी गर्जना हुई तो आधी मानसी नहीं हो तो नींद में ना क्या पता चले नहीं है। हाँ माथवा मौका नहीं मिलू एकदम आ हुई थी स्पीड से लगे हैं। यहाँ पे कुछ आदमी छत के नीचे, इस मकान के नीचे दबे हुए हैं। नंद भाई ये हम इस मंजर को आप लोग देख नहीं सकते हैं कितने आदमी यहाँ पे दबे हैं। चार आदमी इस मकान के नीचे दबे हुए बताए जा रहे हैं, सोए हुए थे रात को यहीं दब गए।